ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ। ਤੁਹਾਨੂੰ ਦੱਸ ਦਈਏ ਕਿ ਇਹ ਤਸਵੀਰਾਂ ਗੀਤਾ ਭਵਨ ਰੋਡ ਗੁਰਦਾਸਪੁਰ ਦੀਆਂ ਨੇ, ਜਿੱਥੇ ਕਿ ਇੱਕ ਈ ਰਿਕਸ਼ਾ ਜੋ ਕਿ ਬੱਸ ਸਟੈਂਡ ਵਾਲੀ ਸਾਈਡ ਤੋਂ ਸਵਾਰੀ ਲੈ ਕੇ ਆ ਰਿਹਾ ਸੀ ਤੇ ਉਹਦਾ ਅਚਾਨਕ ਟਾਇਰ ਖੁੱਲ ਜਾਣ ਦੇ ਨਾਲ ਆਟੋ ਰਿਕਸ਼ਾ ਉਹਦਾ ਜਿਹੜਾ ਆ ਉਹ ਹੋ ਗਿਆ ਅਨਬੈਲੈਂਸ, ਜਿਹਦੇ ਕਰਕੇ ਉਹਨੇ ਬਚ- ਸਵਾਰੀਆਂ ਨੂੰ ਬਚਾਉਂਦੇ ਹੋਏ ਇੱਕ ਸਾਈਡ ਨੂੰ ਕੀਤਾ ਤਾਂ ਇਹ ਰਿਕਸ਼ਾ ਇੱਕ ਗੱਡੀ ਜੋ ਕਿ ਰੋਂਗ ਸਾਈਡ ਕਿਹਾ ਜਾ ਰਿਹਾ ਕਿ ਪਾਰਕ ਕੀਤੀ ਹੋਈ ਸੀ, ਉਹਦੇ ਵਿੱਚ ਜਾ ਵੱਜਾ ਤੇ ਗੱਡੀ ਦਾ ਜਿਹੜਾ ਆ ਉਹ ਡੈਂਟ ਪੈਣ ਕਰਕੇ ਨੁਕਸਾਨ ਹੋ ਗਿਆ। ਪਰ ਇੱਥੇ ਸਭ ਤੋਂ ਵੱਡੀ ਗੱਲ ਇਹ ਰਹੀ ਕਿ ਉਸ ਡਰਾਈਵਰ ਨੇ ਸਵਾਰੀਆਂ ਨੂੰ ਬਚਾ ਲਿਆ। ਹੁਣ ਦੂਸਰੇ ਪਾਸੇ ਦੀ ਗੱਲ ਕਰ ਲਈਏ ਤਾਂ ਜਿਸ ਗੱਡੀ ਦਾ ਨੁਕਸਾਨ ਹੋਇਆ, ਉਹਦੇ ਮਾਲਕਾਂ ਵੱਲੋਂ ਈ ਰਿਕਸ਼ਾ ਤੋਂ ਉਹਦਾ ਹਰਜਾਨਾ ਮੰਗਿਆ ਜਾ ਰਿਹਾ ਤੇ ਇਸ ਚੀਜ਼ ਨੂੰ ਲੈ ਕੇ ਦੋਵਾਂ ਪਾਰਟੀਆਂ ਦੇ ਵਿੱਚ ਰੌਲਾ ਰੱਪਾ ਪੈ ਗਿਆ, ਜਿਸ ਦੇ ਉੱਤੇ ਜੋ ਅ, ਗੱਡੀ ਵਾਲੀ ਪਾਰਟੀ ਉਹ ਕਹਿ ਰਹੀ ਹੈ ਕਿ ਸਾਡੀ ਗੱਡੀ ਦੇ ਨੁਕਸਾਨ ਦਾ ਹਰਜਾਨਾ ਦਿੱਤਾ ਜਾਵੇ ਤੇ ਈ ਰਿਕਸ਼ੇ ਵਾਲਾ ਕਹਿ ਰਿਹਾ ਕਿ ਮੇਰੇ ਕੋਲ ਇੰਨੇ ਪੈਸੇ ਨਹੀਂ ਹੈ ਕਿ ਮੈਂ ਇਸ ਗੱਡੀ ਦਾ ਹਰਜਾਨਾ ਭਰ ਸਕਾਂ ਤੇ ਦੂਸਰਾ ਇਹ ਐਕਸੀਡੈਂਟ ਮੇਰੇ ਕਿਸੇ ਜਾਣ ਬੁੱਝ ਕੇ ਨਹੀਂ ਕੀਤਾ, ਇਹ ਐਕਸੀਡੈਂਟ ਤਾਂ ਕੁਦਰਤੀ ਤੌਰ ਤੇ ਚੱਕਾ ਖੁੱਲਣ ਕਰਕੇ ਹੋ ਗਿਆ ਹੈ। ਇਹ ਤਸਵੀਰਾਂ ਦੇਖਦੇ ਪਏ ਹੋ ਤੁਸੀਂ ਗੀਤਾ ਭਵਨ ਤੋਂ। ਤਸਵੀਰਾਂ ਦੇ ਵਿੱਚ ਤੁਹਾਨੂੰ ਸਾਰੀ ਗੱਲਬਾਤ ਦੱਸੀ ਹੈ। ਤੁਸੀਂ ਇਸ ਤੇ ਕੀ ਕਹਿਣਾ ਚਾਹੋਗੇ? ਕਿਹਦਾ ਕਸੂਰ ਕੱਢੋਗੇ ਜਾਂ ਕਿਸ ਦਾ ਕੱਢੋਗੇ? ਮੌਕੇ ਤੇ ਪੁਲਿਸ ਵੀ ਪਹੁੰਚੀ ਤੇ ਕਾਰਵਾਈ ਅੱਗੇ ਦੀ ਅੱਗੇ ਚੱਲਦੀ ਰਹੀ।
ਗੱਲ ਠੀਕ ਹੈ। ਅ, ਕੀ ਗੱਲ ਹੋਈ ਬ੍ਰਦਰ?
ਭਾਜੀ, ਮੈਂ ਆ ਰਿਹਾ ਸੀ ਅਤੇ ਗੱਡੀ ਦਾ ਟਾਇਰ ਖੁੱਲ੍ਹ ਗਿਆ। ਸਵਾਰੀਆਂ ਬਚਾਉਂਦੇ ਬਚਾਉਂਦੇ ਇਹਨਾਂ ਦੀ ਗੱਡੀ ਨਾਲ ਗੱਡੀ ਲੱਗ ਗਈ। ਇਹੀ ਗੱਲ ਹੋਈ।
ਕਿੱਥੋਂ ਕਿੱਥੋਂ ਆ ਰਹੇ ਤੁਸੀਂ?
ਮੈਂ ਭਾਜੀ ਬੱਸ ਸਟੈਂਡ ਤੋਂ ਆ ਰਿਹਾ।
ਬੱਸ ਸਟੈਂਡ ਤੋਂ ਸਵਾਰੀ ਲੈ ਕੇ ਆਏ?
ਹਾਂਜੀ।
ਤੇ ਟਾਇਰ ਵੀ ਕਿੱਦਾਂ ਖੁੱਲ ਗਿਆ, ਕੀ ਗੱਲਬਾਤ ਹੋਈ?
ਟਾਇਰ ਭਾਜੀ ਚੱਲਦਾ ਚੱਲਦਾ ਖੁੱਲ੍ਹ ਗਿਆ ਮੈਨੂੰ ਤਾਂ।
ਆਪਣੇ ਆਪ ਖੁੱਲ ਗਿਆ?
ਹਾਂਜੀ ਹਾਂਜੀ।
ਅੱਛਾ, ਇਹ ਸਵਾਰੀਆਂ ਹੈਗੀਆਂ ਸੀ?
ਸਵਾਰੀਆਂ ਹੈਗੀਆਂ ਸਰ।
ਬਚਾਅ ਹੋ ਗਿਆ ਬਾਕੀ?
ਹਾਂਜੀ, ਸਵਾਰੀਆਂ ਬਚਾ ਲਈਆਂ ਜੀ।
ਤੇ ਇਹ ਕੀ ਨੁਕਸਾਨ ਹੋਇਆ ਗੱਡੀ ਦਾ?
ਇਹ ਗੱਡੀ ਦੇ ਉੱਤੇ ਮਾੜਾ ਜਿਹਾ ਡੈਂਟ ਪੈ ਗਿਆ, ਸਕਰੈਚ ਪੈ ਗਿਆ।
ਕੀ ਕਹਿੰਦੇ ਪਏ ਹੁਣ?
ਹਾਂਜੀ।
ਕੀ ਕਹਿੰਦੇ ਪਏ ਹੁਣ ਗੱਡੀ ਵਾਲੇ?
ਗੱਡੀ ਵਾਲੇ ਸਰ ਕਹਿਣ ਦੇ ਵੀ ਗੱਡੀ ਦਾ ਕੰਮ ਏਜੰਸੀਓਂ ਕਰਾਉਣਾ ਵਾ।
ਹਾਂਜੀ ਹਾਂਜੀ।
ਤੇਰਾ ਆਟੋ ਕਿਹੜਾ ਵਾ?
ਤੂੰ ਹੈ ਦੇਣ ਯੋਗ?
ਦੇਣ ਯੋਗ ਸਰ, ਮੈਂ ਤਾਂ ਆਖਿਆ ਵੀ ਜੋ ਮਤਲਬ।
ਨਹੀਂ ਮੰਨਣਾ।
ਆਹ ਤਾਂ ਤੁਸੀਂ ਲੋਕਾਂ ਦੀਆਂ ਗੱਡੀਆਂ ਤੋੜੀ ਜਾਓ, ਇਹ ਠੀਕ ਆ ਤੁਹਾਡਾ ਕੰਮ ਹਨਾ? ਇਹ ਗਦਰ ਪਾਤਾ।
ਕੱਲ ਭਾਈ ਇੱਦਾਂ ਵਾ ਵੀ ਇਹ ਆਉਂਦਾ ਬੱਸ ਅੱਡਿਓਂ ਸਵਾਰੀਆਂ ਲੈ ਕੇ ਵੀ ਉਧਰੋਂ ਇੱਧਰ ਉਹ ਛੱਡਿਓ ਤੇ ਉੱਥੋਂ ਚੱਕਾ ਖੁੱਲ ਗਿਆ ਗੱਡੀ ਆਟੋ ਦਾ। ਆਟੋ ਦਾ ਚੱਕਾ ਖੁੱਲ ਗਿਆ ਤੇ ਇੱਥੇ ਗੱਡੀ ਖਲੋਤੀ ਸੀ ਤੇ ਇੱਥੇ ਭਾਈ ਉਹਨਾਂ ਦੀ ਗੱਡੀ ਖਲੋਤੀ। ਉਹ ਸਵਾਰੀਆਂ ਬਚਾਉਂਦੇ ਬਚਾਉਂਦੇ ਇਹਨੇ ਆਟੋ ਇੱਧਰ ਰੋਂਗ ਸਾਈਡ ਤੋਂ ਵਾਰਤਾ ਤੇ ਗੱਡੀ ਸਾਈਡ ਤੇ ਰੋਂਗ ਸਾਈਡ ਲੱਗੀ ਸੀ। ਉਹ ਇਹਨੂੰ ਬਚਾਉਂਦੇ ਬਚਾਉਂਦੇ ਉਹਦੇ ਨਾਲ ਗੱਡੀ ਨਾਲ ਵੱਜ ਗਿਆ। ਤੇ ਉਹ ਹੁਣ ਮਾਤੜ ਬੰਦਾ ਵਾ ਤੇ ਭਾਈ ਕਹਿੰਦੇ ਵੀ ਉਹ ਕੋਲ ਪੈਸੇ ਲੈਣੇ ਆ, ਰੁਪਈਆ ਦਸ ਹਜ਼ਾਰ ਲੈਣਾ ਵਾ। ਉਹ ਹੁਣ ਆਪਣੇ ਪਰਸੋਂ ਜਨਾਨੀ ਉਹ ਰੋੜੇ ਹਸਪਤਾਲ ਦਾਖਲ ਕਰਾ ਕੇ ਲਿਆਂਦੀ ਆ ਤੇ ਉਹ ਕੋਲ ਪੰਜ ਹਜ਼ਾਰ ਰੁਪਇਆ ਵੀ ਹੈ ਨਹੀਂ ਆ। ਉਹ ਕਹਿੰਦਾ ਰੁਪਈਆ ਦੋ ਹਜ਼ਾਰ ਲੈਣਾ ਤੇ ਕੰਮ ਨਿਬੇੜ ਦੋ। ਉਹ ਆ ਭਾ ਦਾ ਏਜੰਸੀਆਂ ਕਰਾਉਣਾ, ਜਿੱਦਾਂ ਮਰਜ਼ੀ ਕਰਨਾ। ਇਹ ਗੱਲ ਦੇ
ਗਲਤੀ ਕਿਹਦੀ ਮੰਨਦੇ ਤੁਸੀਂ?
ਗਲਤੀ ਭਾਜੀ ਹੁਣ ਇਹਨਾਂ ਨੇ ਵੀ ਗੱਡੀ ਸਾਈਡ ਤੇ ਲਾਈ ਆ। ਹੁਣ ਉਹਦਾ ਰੱਬ ਉਹਲੇ ਚੱਕਾ ਖੁੱਲ ਗਿਆ, ਯਕਦਮ ਖੁੱਲ ਗਿਆ।
ਅਚਾਨਕ ਖੁੱਲਿਆ?
ਅਚਾਨਕ ਹੀ। ਹੁਣ ਚੱਲਦੀ ਗੱਡੀ ਦਾ ਚੱਕਾ ਖੁੱਲ ਜਾ, ਹੁਣ ਕਿਸੇ 'ਚ ਵੱਜੇ ਤੇ ਕਸੂਰ ਤਾਂ ਕਿਸੇ ਦਾ ਹੁੰਦਾ ਨਹੀਂ। ਇਹ ਚੱਕਰ ਹੈ।
ਗੱਡੀ ਹੁੰਦੀ ਨਾਲ ਤਾਂ ਉਹ ਵੀ ਵੱਜਣੀ ਸੀ ਨਾਲ, ਉਹ ਵੀ ਬਚਾਅ ਹੋ ਗਿਆ ਵਾ। ਇਹ ਸਾਈਡ ਤੇ ਲੱਗੀ ਸੀ, ਇਹਨੂੰ ਬਚਾਉਂਦੇ ਬਚਾਉਂਦੇ ਉਹਨੇ ਗੱਡੀ ਤਾਂ ਨੂੰ ਚਾੜਤੀ, ਉਹ ਵੇਖੋ ਸਾਈਡ ਤੇ ਲੱਗੀ ਤੇ ਉਹਦੇ ਨਾਲ ਵੱਜ ਗਈ ਤੇ ਉਹ ਹੁਣ ਪੈਸੇ ਮੰਗਣ ਦੇ ਉਹਦੇ।
ਤੁਹਾਡਾ ਕਹਿਣ ਦਾ ਮਤਲਬ ਗੱਡੀ ਰੋਡ ਤੇ ਲੱਗੀ ਸੀ?
ਗੱਡੀ ਰੋਡ ਤੇ ਲੱਗੀ ਸਾਈਡ ਤੇ, ਰੋਂਗ ਸਾਈਡ ਲੱਗੀ ਨਾ, ਜੇ ਉਧਰ ਸਾਈਡ ਤੋਂ ਹੁੰਦੀ ਵੱਜਣੀ, ਜੇ ਇਹਨੂੰ ਬਚਾਉਂਦੇ ਬਚਾਉਂਦੇ ਪਲਟ ਜਾਂਦਾ, ਸਵਾਰੀਆਂ ਥੱਲੇ ਆ ਜਾਂਦੀਆਂ ਸੀ।
ਕੀ ਗੱਲ ਹੋਈ ਭਾਜੀ?
ਇਹ ਤੇ ਡੈਥ ਹੋਈ ਸੀ, ਉਦੋਂ ਉੱਥੇ ਆਏ ਸੀ ਇਹ।
ਅੰਦਰੋਂ ਪੁੱਛ ਲਓ ਇਹਨਾਂ।
ਹੋਣ ਡਿਆ ਸਾਡੇ ਮਤਲਬ ਕਿਰਿਆ ਆਪਣੇ
ਵਾਰਕੀ ਦਾ।
ਵਾਰਕੀ ਦਾ ਸੀ ਤੇ ਉਹ ਆਏ ਤੇ ਆ- ਗੱਡੀ ਦੇ ਖਿਲਾਰੀ ਸੀ ਇੱਥੇ ਤੇ ਇਹ ਕੀ ਪਤਾ ਹੁਣ ਸਾਨੂੰ ਇਹ ਕਿੱਦਾਂ ਵੱਜੀ ਹੈ, ਤਾਂ ਸਾਨੂੰ ਸੁਨੇਹਾ ਗਿਆ ਵੀ ਇੱਦਾਂ ਦਾ ਗੱਡੀ ਮਾਰੀ ਹੈ। ਸਾਨੂੰ ਇਹ ਨਹੀਂ ਪਤਾ ਵੀ ਕਿੱਦਾਂ ਵੱਜੀ ਕੀ ਹੈ।
ਨੁਕਸਾਨ ਕਿੰਨਾ ਕੁ ਹੋਇਆ ਤੁਹਾਡਾ ਭਾਜੀ?
ਸਾਹਮਣੇ ਤੁਸੀਂ ਵੇਖ ਲਓ।
ਕੋਈ ਅੰਦਾਜ਼ਾ ਕੋਈ?
ਹਜ਼ਾਰ ਦਾ ਨੁਕਸਾਨ ਆ ਜੀ ਗੱਡੀ ਦਾ।
ਤੁਹਾਨੂੰ ਪਤਾ ਲੈਡ ਹੈਡ ਲਾਈਟ ਵੀ ਟੁੱਟੀ ਆ, ਕਈ ਕੁਛ ਹੋ ਗਿਆ। ਤੇ ਅੱਜ ਕੱਲ੍ਹ ਤੇ ਭਾਵੇਂ ਸਕੂਟਰ ਜਿਹਾ ਮਾੜਾ ਜਿਹਾ ਖਰਾਬ ਹੋਵੇ ਤੇ ਉਹਦੇ ਤੇ ਐਵੇਂ ਹਜ਼ਾਰ ਦੋ ਚਾਰ ਹਜ਼ਾਰ ਲੱਗ ਜਾਂਦਾ ਤੇ ਇਹ ਤੇ ਫਿਰ ਗੱਡੀ।
ਕੀ ਕਹਿ ਰਹੇ ਭਾਜੀ, ਇਹ ਕਰਾਉਂਦੇ ਠੀਕ ਕਹਿੰਦੇ?
ਹੈਂ?
ਨਹੀਂ, ਉਹਨਾਂ ਨੇ ਥਾਣੇ ਕੰਪਲੇਂਟ ਕੀਤੀ ਆ, ਆਪੇ ਉੱਥੇ ਵੇਖ ਲੈਂਦੇ ਕੀ ਕਰਦੇ ਨੇ।
ਆਹੋ।
ਹਾਂ, ਪੁਲਿਸ ਆ ਗਈ ਹੈ ਮੌਕੇ ਤੇ।
ਆਹੋ।
ਥਾਣੇ ਕੰਪਲੇਂਟ ਕੀਤੀ ਹੈ, ਉਹ ਜੋ ਵੀ ਉੱਥੇ ਫੈਸਲਾ ਜੋ ਵੀ ਥਾਣੇ ਫੈਸਲਾ ਹੋਏਗਾ, ਉਹ ਵੇਖ ਲੈਣਗੇ ਨਾ।
ਹਾਂ।